ਹਾਂ ਭਾਈ, ਮੂਲੇ ਤੇ ਜਾਣ ਦੀ ਪਹਿਲਾਂ ਸਲਾਹ ਸੀ, ਫਿਰ ਦਰਸ਼ਕੋ ਟਾਈਮ ਦੋ ਵੱਜ ਗਏ ਸੀ, ਫਿਰ ਸਾਨੂੰ ਲੱਗਿਆ ਵੀ ਹੁਣ ਤਾਂ ਕੰਮ ਉੱਥੇ ਮੇਲਾ ਵਿਜੜ ਗਿਆ ਹੋਊ।
ਹਾਂ,
ਤਾਂ ਕਰਕੇ ਅਸੀਂ ਫਰਵਾਹੀ ਦੀ ਸੋਚ ਲਈ ਵੀ ਫਰਵਾਹੀ ਪਹੁੰਚ ਗਏ ਮਿੱਤਰੋ। ਫਰਵਾਹੀ ਆਪਾਂ ਉਹ ਚੌਂਕ ਜਿਹੇ ਤੇ ਵੀ ਪਤੰਗੀਆਂ ਜਿਹੀਆਂ ਲਾਈਆਂ ਪਈਆਂ ਨੇ ਮਿੱਤਰੋ।
ਹੂੰ।
ਇੱਧਰ ਹੀ ਹੁੰਦਾ ਚਾਚਾ।
ਕਿਤੇ ਗ- ਗੱਡੀਆਂ ਕਿਤੇ ਬਾਹਰ ਹੀ ਨਾ ਖੜਾਉਂਦੇ ਹੁਣ।
ਨਾ ਨਾ, ਆਹ ਦੇ ਪਤੰਗੀਆਂ ਜਿਹੀਆਂ ਲਾਈਆਂ ਖੜੀਆਂ ਨੇ।
ਹੈਂ, ਆਹ ਦੇਖ ਗੱਡੀਆਂ ਬਾਹਰ ਹੀ ਖੜੀਆਂ।
ਇੱਥੋਂ ਆਇਆ ਹੁੰਦਾ, ਉੱਤੋਂ ਘੁਮਾਵਾਂਗੇ। ਆਹ ਦੇ ਉਹ ਮੈਂ ਪਿਛਲੀ ਵਾਰੀ ਆਇਆ ਸੀ ਉਹਦੇ ਨਾਲ।
ਗੱਡੀਆਂ ਤਾਂ ਆਹ ਦੇ ਇੱਥੇ ਹੀ ਖੜੀਆਂ ਨੇ ਗੱਡੀਆਂ ਤਾਂ।
ਆਹ ਦੇ
ਇੱਧਰ ਲਾ ਦੇ, ਇੱਧਰ ਇੱਧਰ ਲਾ ਦੇ। ਹੈਂ, ਗੱਡੀ ਇੱਧਰ ਲਾ।
ਹੈਂ, ਆਹ ਦੇ ਐਂ ਤਾਂ ਥਾਂ ਥਾਂ ਜਿਹੇ ਤੇ ਹੈਗੀਆਂ ਨੇ ਗੱਡੀਆਂ ਤਾਂ। ਗੱਡੀ ਤਾਂ ਐਂ ਲਾ ਦਿਆਂਗੇ ਤੇ ਉਹ ਗਾਹਾਂ ਲਾ ਦਿਆਂਗੇ ਮਾੜੀ ਜੀ। ਆ ਗਏ ਮਿੱਤਰੋ, ਆ ਲਾਈਆਂ ਪਈਆਂ ਨੇ ਪਤੰਗੀਆਂ ਪਤੰਗੀਆਂ ਜਿਹੀਆਂ।
ਕਹੀਂ ਮੈਨੂੰ ਵੀ ਹੋ ਜਾਂਦਾ ਇੱਧਰ ਚ।
ਆ ਗਏ ਮਿੱਤਰੋ ਫਰਵਾਹੀ,
ਆ ਗਏ।
ਇੱਥੇ ਹੁੰਦਾ ਜੀ ਮੇਲਾ।
ਹਾਂ ਹਾਂ, ਆ ਗਿਆ ਬਈ ਆਪਣਾ ਨਾਨਕਾ ਪਿੰਡ।
ਨਾਨਕਾ ਪਿੰਡ ਆਣਾ ਚਾਚਾ, ਇੱਥੇ ਹੀ ਨਾਨਕੇ ਤੇਰੇ ਹਨਾ।
ਹਾਂ, ਇੱਥੇ ਸੀ। ਹਾਂ, ਚਲੋ ਜੇ ਮਾਂ ਮਾਂ ਨਹੀਂ ਰਹੀ ਤਾਂ ਫਿਰ ਨਾਨਕੇ ਤਾਂ ਨਹੀਂ ਧੋਤੇ ਜਾਂਦੇ, ਹੈਨਾ।
ਸਹੀ ਗੱਲ। ਹਾਂ ਹਾਂ,
ਹਾਂ, ਉਹ ਨਾਨਕਿਆਂ ਦੇ ਵਿੱਚ ਆਪਣਾ ਪੂਰਾ ਹਿੱਸਾ ਸੀ।
ਇੱਥੇ ਸਹੀ ਗੱਲ ਆ।
ਹੋਰ
ਪੂਰਾ ਇਹ ਵਾਹਣ ਬੁਣ ਸੀ ਚਾਚਾ ਕਿਵੇਂ,
ਹੋਰ ਮਾਂ ਬਾਹਰ ਸੀ ਆਪਣੇ
ਕਿੰਨਾ ਕੁ ਸੀ?
ਦਸ ਕਿੱਲੇ ਵਾਹਣ ਦੇ ਸੀਗੇ।
ਅੱਛਾ ਜੀ, ਫਰਵਾਹੀ ਚ।
ਹਾਂ, ਹੋਰ ਲੈ, ਹੋਰ ਹੁਣ ਆਪਣਾ ਡਬਲ ਹਿੱਸਾ ਉਰੇ।
ਹਾਏ ਹਾਏ ਹਾਏ, ਕਿਆ ਬਾਤਾਂ।
ਹੋਰ ਨਾਨੀ ਨੇ ਆਪਾਂ ਨੂੰ ਪੂਰਾ, ਨਾਨਾ ਜੀ ਸੂਬੇਦਾਰ ਸੀਗੇ ਆਪਣੇ, ਸੂਬੇਦਾਰ ਸੀਗੇ।
ਨਾਨਾ ਜੀ ਸੂਬੇਦਾਰ ਸੀ ਇੱਥੇ। ਉਹ ਤੇਰੀ, ਪਹਿਲਾਂ ਨਹੀਂ ਕਦੇ ਤਾਂ ਦੱਸਿਆ।
ਹੋਰ ਪਹਿਲਾਂ ਫਿਰ ਆਪਣਾ ਜ਼ਿਕਰ ਹੀ ਨਹੀਂ ਹੋਇਆ, ਪਹਿਲਾਂ ਜ਼ਿਕਰ ਹੀ ਨਹੀਂ ਹੋਇਆ ਆਪਣਾ। ਆਹਾ,
ਦੇ ਚਾਚਾ ਕਿਵੇਂ ਲੱਗਿਆ ਝੰਡੀਆਂ।
ਹਾਂ ਹਾਂ ਹਾਂ, ਬਹੁਤ ਸੋਹਣਾ।
ਫਿਰ ਪਹੁੰਚ ਗਏ ਜੀ ਆਪਾਂ ਡੇਰੇ ਕੋਲੇ ਬਾਬੇ ਥੰਮਣ ਦਾਸ ਦੇ।
ਇਹ ਬਾਬਾ
ਕਰਾ ਤੇ ਜੋੜੇ ਜੰਮਾ ਮਿੱਤਰੋ, ਹੋ ਗਿਆ ਨੜਿਨਵੇਂ ਨੰਬਰ ਆ ਗਿਆ ਆਪਣਾ, ਨੜਿਨਵੇਂ ਨੰਬਰ।
ਲੈ ਲੈ।
ਅਤੇ ਬਾਬਾ ਥੰਮਣ ਸੂਦਾ ਇੱਥੇ ਦਾਰੂ ਵੀ ਚੱਲਦੀ ਆ ਕਹਿੰਦੇ,
ਹਾਂ ਜੀ ਹਾਂ, ਅਖੀਰਲੇ ਦਿਨ ਸ਼ਰਾਬ ਚੱਲਦੀ ਹੈ, ਸ਼ਰਾਬ ਚੱਲਦੀ।
ਸ਼ਰਾਬ ਚੱਲਦੀ ਆ ਨਾ ਅਖੀਰਲੇ ਦਿਨ
ਹਾਂ ਜੀ ਹਾਂ, ਖੁੱਲੀ ਟੱਬ 'ਚ ਪਾ ਕੇ ਇੱਥੇ ਟੱਬ ਭਰ ਦੇਣਗੇ ਜਿੰਨੀ ਮਰਜ਼ੀ।
ਟੱਬ ਚ ਪਾ ਕੇ। ਹਾਂ ਦੇਖੋ ਦਰਸ਼ਕੋ, ਹਾਥੀ ਕੈਸਾ ਬਣਾਇਆ ਪੱਥਰ ਦਾ,
ਹਾਂ ਹਾਂ ਜੀ, ਆਹ ਦੇਖੋ ਇੱਧਰ।
ਕਰੋ ਚੈੱਕ ਦਰਸ਼ਕੋ
ਹਾਂ ਜੀ, ਦੇਖੋ।
ਗੇਟ।
ਹਾਂ ਜੀ, ਅੱਛਾ, ਪਰਸੋਂ ਨੂੰ ਹੈ ਦੂਜਾ ਦਿਨ, ਕੱਲ ਨੂੰ, ਕੱਲ ਨੂੰ।
ਪਹਿਲਾ ਦਿਨ ਅੱਜ।
ਹਾਂ, ਭੋਗ ਕੱਲ ਨੂੰ ਪੈਣਗੇ। ਹਾਂ, ਅੱਛਾ, ਅੱਜ ਪੈ ਗਿਆ। ਹੱਥ ਧੋਈਏ ਪਹਿਲਾਂ, ਮਰ ਜੁੱਤੇ ਵਾਲੇ ਹੱਥ ਤਾਂ ਧੋ ਲਈਏ।
ਹਾਂ, ਇਧਰਲੇ ਪਾਸੇ ਲੰਗਰ ਆ ਚਾਚਾ, ਐਂ ਦੱਸੀ ਦਰਸ਼ਕ ਨੂੰ।
ਹਾਂ, ਆ ਲੰਗਰ। ਹਾਂ
ਗੇਟੋਂ ਲੰਘਣ ਸਾਰ ਜੀ ਸੱਜੇ ਹੱਥ ਲੰਗਰ ਆ। ਐਂ ਜਦੋਂ ਗੇਟੋਂ ਲੰਘਦੇ ਆ ਦਰਸ਼ਕੋ, ਸੱਜੇ ਹੱਥ ਲੰਗਰ ਆ।
ਹਾਂ ਹਾਂ ਹਾਂ,
ਇਹ ਲੰਗਰ ਆ ਇੱਧਰ ਦਰਸ਼ਕੋ।
ਜੱਟ ਲਾਈਫ। ਕੀ ਹਾਲ ਹੈ?
ਕੀ ਹਾਲ ਆ ਯਾਰ?
ਵਧੀਆ, ਤੂੰ ਦੱਸ।
ਕਾਇਮ ਹੋਰ ਵਧੀਆ ਵਧੀਆ, ਘਰ ਪਰਿਵਾਰ ਦੇਖਦਾ ਉਹਨਾਂ ਬਲੌਗ ਵਧੀਆ ਬਣਦੇ ਨੇ, ਬਣਾਉਣ ਆ ਗਏ ਯਾਰ।
ਹਾਂ, ਵਧੀਆ, ਤੂੰ ਦੱਸ। ਸਾਰੇ ਠੀਕ ਨੇ? ਹਾਂ ਹਾਂ। ਹਾਂ, ਵਧੀਆ ਵਧੀਆ।
ਮੈਂ ਕਿਹਾ
ਵਧੀਆ ਹੈ।
ਅਸੀਂ ਚਾਚਾ ਡੇਰਾ ਬਾਬੇ ਥੰਮਣ ਦਾ।
ਹਾਂ ਸੀ, ਹਾਂ
ਹਾਂ ਸੀ ਮਿੱਤਰੋ, ਕਰੋ ਚੈੱਕ
ਡੇਰਾ ਬਾਬਾ ਬਣਾ ਲੈ।
ਡੇਰਾ ਬਾਬਾ ਥੰਮਣ ਨੂੰ।
ਹਾਂ ਜੀ, ਇਹ ਹੈ ਬਾਬਾ ਤੂੰ
ਗੇਟ ਕਿੰਨੇ ਸੋਹਣੇ ਲੱਗੇ ਹੋਏ ਆ, ਗੇਟਾਂ ਦੇ ਪੂਰੀ ਉਹ ਕਰੀ ਹੋਈ ਆ।
ਪੂਰੇ ਪੂਰੇ ਪੂਰੇ। ਪਾਣੀ ਕਿੱਥੇ ਹੋ ਰਿਹਾ ਯਾਰ? ਚੱਲ ਮੱਥਾ ਟੇਕ।
ਉਧਰ ਸਬਜ਼ੀ ਚੀਰ ਰਹੀਆਂ ਨੇ ਬੁੜੀਆਂ ਚਾਚਾ, ਗੋਭੀ ਗੋਭੀ।
ਆ ਦੇਖ, ਆ ਜਾ, ਬਣਾ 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 ਦੇ ਉਧਰ ਵੀ ਬਣਾ ਲੈ।
ਉਧਰ ਲੰਗਰ ਹਾਲ ਆ ਜੀ, ਬੁੜੀਆਂ ਸਬਜ਼ੀ ਸੁਬਜ਼ੀ ਚੀਰਦੀਆਂ ਨੇ, ਗੋਭੀ।
ਗੋਭੀ।
ਡੈਕੋ ਡੈਕੋਰੇਸ਼ਨ ਕਿਆ ਯਾਰ, ਕਮਾਲ ਹੀ ਕਰੀ ਪਈ ਆ ਚਾਚਾ।
ਹੂੰ
ਆਹ ਹੈਗਾ ਜੀ, ਹੈਂ ਦੀਪਮਾਲਾ ਕਰੀ ਹੋਈ ਆ ਪੂਰੀ ਡੇਰੇ ਤੇ। ਪਹਿਲਾ ਦਿਨ ਅੱਜ ਹੈ ਨਾ ਜੀ,
ਪੂਰੀ ਪੂਰੀ। ਨਹੀਂ, ਭੋਗ ਪੈ ਚੁੱਕੇ।
ਅੱਜ ਭੋਗ ਪੈ ਗਏ, ਭੋਗ ਪੈ ਚੁੱਕੇ ਨੇ ਜੀ ਅੱਜ ਜੀ। ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਇੱਥੇ ਨਿੰਮ ਬੰਨੇ ਜਾਂਦੇ ਨੇ।
ਹਾਂ ਜੀ ਹਾਂ, ਨਿੰਮ ਬੰਨੇ ਜਾਂਦੇ ਇੱਥੇ ਗੁਰਦੀ ਉਹ ਕਰਕੇ ਆ।
ਹਾਂ ਤਾਹਾਂ ਵੀ ਚਾਚਾ ਇੱਥੇ ਵੀ ਬੰਨੇ ਜਾਂਦੇ ਨੇ। ਧੰਨ ਬਾਬਾ ਥੰਮਣ।
ਹਾਂ ਹਾਂ, ਆ ਦੇਖੋ ਦੇਖੋ ਬਾਬਾ
ਆਜੋ ਮਿੱਤਰੋ, ਦਿਖਾਉਂਦੇ ਆ ਤੁਹਾਨੂੰ,
ਆ ਜਾ, ਦੇਖੋ ਦੇ
ਕਿਆ ਬਾਤਾਂ ਨੇ ਯਾਰ।
ਦੇਖ ਲਈਏ ਬੱਤਾ।
ਦੇਖੋ ਜੀ ਮਿੱਤਰੋ, ਪੂਰਾ ਵਧੀਆ ਬਣਿਆ ਹੋਇਆ ਜੀ। ਹਾਂ ਜੀ, ਬਾਬੇ ਥੰਮਣ ਸਿੰਘ ਦੀ ਫੋਟੋ ਕਰੋ ਚੈੱਕ ਮਿੱਤਰੋ।
ਚੱਲ
ਭੋਗ ਲੈ ਲਿਆ ਮਿੱਤਰੋ,
ਆ ਜਾ
ਬਾਈ
ਆ ਜਾ।
ਡੇਰਾ ਬਾਬਾ ਥੰਮਣ ਦਾ ਆਇਆ। ਆਹ ਜੀ ਆਇਆ ਮਿੱਤਰੋ, ਪ੍ਰਭ ਕਾ ਸ਼ਰਨ ਸਭ ਤੋਂ ਉੱਪਰ। ਪੂਰਾ ਵਧੀਆ ਬਣਿਆ ਹੋਇਆ ਜੀ।
ਹਾਂ ਹਾਂ ਹਾਂ, ਪੂਰਾ।
ਆ ਜਾ।
ਇਹ ਹੈ ਜੀ ਉਹ ਹਾਲ, ਕਹਿੰਦੇ ਇੱਥੇ ਚੌਂਕੀਆਂ ਭਰਦੇ ਨੇ ਲੋਕ, ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਅੱਗੇ ਹਾਲ ਦੇ ਅੰਦਰ ਚੌਂਕੀ ਭਰਦੀਆਂ ਨੇ। ਦੱਸਿਆ ਜੀ ਸਾਨੂੰ ਉੱਥੇ, ਜਾਣਕਾਰੀ ਦਿੱਤੀ ਸੀ ਕਿਸੇ ਨੇ, ਇੱਥੇ ਚੌਂਕੀ ਭਰਦੇ ਨੇ ਕਹਿੰਦੇ ਰਾਤ ਨੂੰ ਸੰਗਤਾਂ।
ਆਏ ਆ ਜੀ ਬਾਬਾ ਥੰਮਣ ਸਿੰਘ ਦਾ ਅੰਦਰੋਂ ਮਿੱਤਰੋ। ਇੱਥੇ ਬੰਦੇ ਆ ਨਿੰਮ ਚਾਚਾ ਹੈ।
ਹਾਂ, ਆ ਦੇਖ, ਇੱਥੇ ਨਿੰਮ ਬੰਦੇ ਆ ਦੇਖ, ਇਹਨਾਂ ਦੇ ਬੱਚੇ ਮੁੰਡੇ ਹੁੰਦੇ ਆ, ਇੱਥੇ ਨਿੰਮ ਬੰਦੇ ਆ।
ਆ
ਇੱਧਰ ਇੱਧਰ ਆ ਜਾ, ਇੱਧਰ ਆ ਜਾ। ਰੈਫਰ ਹੋ ਗਿਆ। ਆ ਦੇਖ, ਇੱਧਰ ਬਾਜ਼ਾਰ ਲੱਗੇ ਹੋਏ ਆ।
ਨਿਸ਼ਾਨ ਸਾਹਿਬ ਇੱਥੇ ਵੀ ਦੇਖ, ਕਿਆ ਬਾਤ ਹੈ,
ਹਾਂ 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 ਹਾਂ
ਨਿਸ਼ਾਨ ਸਾਹਿਬ ਲੱਗੇ ਕਰਕੇ ਜੀ ਕੱਲ੍ਹ ਮੈਂ ਕਹਿਤਾ ਸੀ ਲਾਈਵ 'ਚ ਵੀ ਗੁਰਦੁਆਰਾ ਗੁਰਦੁਆਰਾ ਨਹੀਂ ਹੈਗਾ ਇਹ ਡੇਰਾ।
ਐਂ ਬਣਿਆ ਹੋਇਆ ਜੀ ਇਹ।
ਆਹ ਦਰਸ਼ਕੋ ਸੁਣ ਲਓ ਸੰਗਤਾਂ ਦੀ ਜ਼ਬਾਨੀ ਵੀ ਇੱਥੇ ਸੁੱਖਾਂ ਵਾਰ ਆਉਂਦੀਆਂ ਨੇ। ਕਈ ਵਾਰੀ ਅਗਲਾ ਕਹਿ ਦਿੰਦਾ ਵੀ ਆਪਦੇ ਕੋਲੋਂ ਕਹਿੰਦੇ ਸੁੱਖਾਂ ਵਾਰ ਆਉਂਦੀਆਂ ਨੇ। ਆਹ ਸੁਣ ਲਓ।
ਅੱਛਾ ਜੀ।
ਤਿੰਨ ਗੁੱਡੀਆਂ ਬਾਅਦ ਤੁਹਾਡੇ ਮੁੰਡਾ ਹੋਇਆ ਜੀ?
ਹਾਂ, ਮੇਰੇ ਪੁੱਤ।
ਪੋਤਾ।
ਹਾਂ, ਪਹਿਲਾਂ ਤੈਨੂੰ ਗੁੱਡੀਆਂ ਸੀ।
ਅੱਛਾ, ਪਹਿਲਾਂ ਤਿੰਨ ਗੁੱਡੀਆਂ ਸੀ ਇਹ।
ਉਹ ਇੱਥੇ ਕੰਮ ਕਰਦਾ ਸੀ ਮੇਰਾ ਮੁੰਡਾ, ਤੇ ਕਹਿੰਦਾ ਜੀ ਅਰਦਾਸ ਕਰੋ।
ਅੱਛਾ ਜੀ। ਅੱਛਾ। ਅੱਛਾ ਜੀ।
ਅਰਦਾਸ ਕੀ ਤੈਨੂੰ ਮੈਂ ਸਿਰੇ ਤੋਂ ਸਿਰਾਣੀ ਸੁਣਾ ਦਿਆਂ।
ਹਾਂ ਹਾਂ।
ਜਿਹੜਾ ਬੂਟਾ ਮੈਡੀਕਲ ਵਾਲਾ, ਉਹ ਮੇਰਾ ਮੁੰਡਾ ਕਹਿੰਦਾ ਮੇਰੇ ਜਾਂ ਤਿੰਨ ਗੁੱਡੀਆਂ ਹੋ ਗਈਆਂ, ਜਾ ਕੇ ਗੋਲੀ ਦੇ। ਕਹਿੰਦਾ ਉਹ ਕਹਿੰਦਾ ਮੈਂ ਤੈਨੂੰ ਗੋਲੀ ਨਹੀਂ ਦਿੰਦਾ, ਜਾਂ ਕਹਿੰਦਾ ਬਾਬੇ ਦੇ ਅਰਦਾਸ ਕਰਾ ਕੇ।
ਅੱਛਾ ਅੱਛਾ
ਉਹਨੇ ਭੇਜਿਆ ਆ ਜਿਹੜਾ ਮੈਡੀਕਲ ਵਾਲਾ ਬੂਟਾ।
ਅੱਛਾ ਅੱਛਾ
ਅੱਛਾ ਜੀ।
ਜਦੋਂ ਉਹਨੇ ਭੇਜਿਆ, ਇਹ ਇੱਥੇ ਆਇਆ। ਅੱਠ ਨੇ ਜਦੋਂ ਅਰਦਾਸ ਹੁੰਦੀ ਹੈ,
ਹਾਂ
ਅੱਛਾ।
ਬਿੰਦਰ ਬਾਬੇ ਨੂੰ ਕਹਿੰਦਾ ਤੇ ਵੀ ਅਰਦਾਸ ਐ ਕਰਾਉਣੀ ਹੈ।
ਛੇ ਕੁ ਵਜੇ।
ਚਾਰ ਸਵੇਰੇ ਨੇ ਕਹਿੰਦਾ ਰਾਜੇ ਤੜਕੇ
ਹਾਂ।
ਹੂੰ।
ਪੰਜ ਵਜੇ, ਦੋਨੇ ਜੀ ਪੰਜ ਵਜੇ ਮੈਂ ਇੱਥੇ ਪੈਂਦਾ ਹੁੰਦਾ,
ਅੱਛਾ ਜੀ। ਹਾਂ।
ਅੱਛਾ
ਮੈਂ ਇੱਥੇ ਸੇਵਾ ਕਰੀ ਆ ਸਾਲ ਕੁ।
ਅੱਛਾ
ਅੱਛਾ ਜੀ।
ਅਰਦਾਸ ਕਰਤੀ, ਕਹਿੰਦੇ ਰਾਜੇ ਕੀ ਤੇਰੇ ਪੱਕਾ ਮੁੰਡਾ
ਹਾਂ।
ਅੱਛਾ ਜੀ।
ਆ ਕੀ ਹੋਇਆ। ਫਿਰ
ਤਿੰਨ ਗੁੱਡੀਆਂ ਬਾਅਦ ਮੁੰਡਾ ਹੋਇਆ।
ਤਿੰਨ ਗੁੱਡੀਆਂ ਬਾਅਦ
ਫਿਰ ਤੁਸੀਂ ਸੇਵਾ ਉਹ ਸੇਵਾ ਕਰਾਈ ਜੀ ਇੱਥੇ ਫਿਰ ਤੁਸੀਂ?
ਸੇਵਾ ਆਪਦਾ ਨੇ ਪਾਠ ਸੁੱਖਾ ਦੀ ਅਖੰਡ ਪਾਠ ਕਰਾਤਾ।
ਅੱਛਾ
ਅਖੰਡ ਪਾਠ ਕਰਾ ਦੋ ਜੀ।
ਹਾਂ, ਆ ਹੁਣ ਸਹਿਜ ਪਾਠ ਕਰਾਉਣਾ ਸੀ, ਉਹਦੇ ਪਾਠ ਪੂਰੇ ਹੋ ਗਏ, ਕਹਿੰਦੇ ਵੀ ਹੁਣ ਨਹੀਂ
ਅੱਛਾ ਅੱਛਾ।
ਹਾਂ ਹਾਂ।
ਤੇ
ਫਿਰ ਤੁਸੀਂ ਜੰਗਲੇ ਦੀ ਸੇਵਾ ਕਰਾਈ?
ਨਾ ਜੰਗਲਾਂ ਨੂੰ ਤਨਖਾਹ ਉਹ ਲੈਤੀ ਹੈ। ਲੋਕ ਤਾਂ ਸੌ ਰੁਪਏ ਕਿਲੋ ਮੰਗਦੇ ਤੇ ਇਹਨੇ ਪਚਵੰਜਾ ਰੁਪਏ ਕਿਲੋ ਲੈਤਾ ਦੀ
ਅੱਛਾ
ਅੱਛਾ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਬਣਵਾਇਆ ਜਾਨੀ ਤੁਸੀਂ।
ਜਣਦੀ ਬਣਵਾਇਆ।
ਠੀਕ ਹੈ।
ਮਿਸਤਰੀ ਹੈ ਮੁੰਡਾ, ਮਿਸਤਰੀ ਹੈ।
ਅੱਛਾ
ਰਮਦਾਸੀਆਂ ਸੀ
ਅੱਛਾ ਜੀ।
ਅੱਛਾ ਅੱਛਾ, ਠੀਕ ਹੈ। ਜਾਨੀ ਜਾਨੀ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੀ ਇੱਥੇ।
ਕੰਮ ਇਹ ਕਰ। ਹਾਂ,
ਹਾਂ, ਸੁੱਖਾਂ ਪੂਰੀਆਂ ਨੇ।
ਠੀਕ ਹੈ ਠੀਕ ਹੈ।
ਨੇਚਾ ਨਾ ਕਰਾ ਤੇ ਸੁੱਖ ਪੂਰੀ ਹੋ
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਇਹਨੂੰ ਮੰਨ
ਠੀਕ ਹੈ ਜੀ, ਠੀਕ ਹੈ।
ਕਹਿੰਦੇ ਨੇ ਵੀ ਮੇਰਾ ਮੁੰਡਾ ਕੀ ਗੱਲ ਰਹਿ ਗਿਆ, ਬਾਹਰ ਨਹੀਂ ਗਿਆ।
ਹਾਂ
ਉਹਨਾਂ ਦੇ ਕਰਾ ਲਾ ਕਰਾਈ ਜਾ। ਇਹ ਨਾ ਸੋਚੂ ਮੈਂ ਕੇਰਾ ਅਰਦਾਸ ਕਰਾਤੀ ਹੈ।
ਹਾਂ।
ਠੀਕ ਹੈ ਠੀਕ ਹੈ।
ਕੋਈ ਪੌਚ ਦਿੰਦਾ, ਕੋਈ ਕਿਤੇ ਦਿੰਦਾ।
ਅੱਛਾ,
ਚਾਹੇ ਬੋਤਲ ਚੱਕ ਲੈ, ਚਾਹੇ ਗੁੜ ਦੀ ਭੇਲੀ ਚੁੱਕ ਲੈ, ਚਾਹੇ ਦਸ ਰੁਪਏ ਦਾ ਪ੍ਰਸਾਦ ਚੁੱਕ ਲੈ, ਤੇਰੀ ਸੁੱਖ ਪੂਰੀ
ਅੱਛਾ ਜੀ।
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ
ਹਾਂ
ਜਹੇ ਤੇਰੀ ਸਰਦਾ।
ਹਾਂ ਜੀ, ਸੁੱਖ ਠੀਕ ਆ ਗੱਲ।
ਠੀਕ ਹੈ ਠੀਕ ਹੈ ਠੀਕ ਹੈ
ਉਹ ਜਦੋਂ ਤੜਕੇ ਦੋਨੇ ਜੀ ਆਏ, ਪੰਜਾਹ ਰੁਪਏ ਗੱਲੇ 'ਚ ਪਾਤੇ ਉਹਨੇ, ਜਿਹੇ ਜਿਹੇ ਪਤਾਸੇ ਗਿਆ ਜੀ ਉੱਥੇ ਗਿਆ।
ਹਾਂ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਬਹੁਤ ਕਲਾ ਜੀ ਪੂਰੀ। ਠੀਕ ਹੈ ਠੀਕ ਹੈ।
ਇੱਥੇ ਦਰਸ਼ਕੋ, ਜੇ ਕਿਸੇ ਦੇ ਮੁੰਡਾ ਆਉਂਦਾ ਜੀ, ਨਿੰਮ ਵੀ ਬੰਨਿਆ ਜਾਂਦਾ, ਜੇ ਕਿਸੇ ਦੀ ਸੁਖਣਾ ਬਾਰ ਆਉਂਦੀ ਹੈ।
ਹਾਂ ਜੀ, ਹਾਂ ਹਾਂ, ਨਿੰਮ। ਹਾਂ ਜੀ ਹਾਂ, ਉਹ ਤਾਂ ਫਿਰ ਨਿੰਮ ਬੰਨਣਾ ਹੀ ਹੁੰਦਾ ਜੀ।
ਹੈਂ, ਆਹ ਉਹਦੇ ਨਿੰਮ ਚਾਚਾ ਉਹ ਐ ਜਿਨ੍ਹਾਂ ਦੀਆਂ ਸੁੱਖਣਾ ਬਾਰ ਆਈਆਂ ਨੇ ਜੀ, ਆਹ ਨਿੰਮ ਜਿਹੜਾ ਉਹਨਾਂ ਦਾ ਹੀ ਬੰਨਿਆ ਹੋਇਆ।
ਹਾਂ ਹਾਂ, ਇੱਥੇ ਹਾਂ, ਇੱਥੇ ਤੜਾਗੀਆਂ ਬੰਨ ਹੁੰਦੇ ਨੇ।
ਇੱਥੇ ਇੱਥੇ ਦੇ ਇੱਥੇ ਤੜਾ ਗਿਆ ਚਾਚਾ।
ਤੜਾਗੀ, ਹਾਂ ਜੀ ਹਾਂ ਹਾਂ ਹਾਂ, ਇੱਥੇ ਆ ਨਿਸ਼ਾਨ ਸਾਹਿਬ ਦੇ ਤੜਾਗੀਆਂ ਬੰਨ ਹੁੰਦੇ ਨੇ।
ਆ ਨਿਸ਼ਾਨ ਸਾਹਿਬ ਦੇ ਨਾਲ ਜੀ ਤੜਾ ਗਈਆਂ ਇੱਥੇ।
ਹਾਂ ਹਾਂ ਹਾਂ, ਬਹੁਤ ਕਰਨੀ ਵਾਲਾ ਡੇਰਾ ਜੀ।
ਅੰਦਰ ਦਾਰੂ ਵੀ ਚੜ੍ਹਦੀ ਹੈ ਜੀ, ਜਿੰਨਾ ਚਿਰ ਸਵਾਰੀ ਹੁੰਦੀ ਆ ਉਹਨਾਂ ਚਿਰ ਨਹੀਂ ਜੀ, ਜਦੋਂ ਮਹਾਰਾਜ ਉਹ ਹੋ ਜਾਂਦਾ ਉਦੋਂ ਬਾਅਦ ਸ਼ਰਾਬ ਅੰਦਰ ਉਹ ਹੋਣ ਲੱਗ ਜਾਂਦੀ।
ਹਾਂ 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 ਜੀ। ਉਹ ਫੇਰ ਉਹ
ਹੁਣ ਦੋ ਦਿਨ ਚੱਲੂ ਮੁੜ ਕੇ ਜੀ,
ਹਾਂ ਜੀ, ਅੱਜ ਦਾ ਦਿਨ ਚ ਸਾਰੇ ਚੜਾਉਣਗੇ, ਕੱਲ ਦਾ ਦਿਨ ਚੜਾ ਕੇ ਕੱਲ ਨੂੰ ਬਸ ਉਹਨੂੰ ਵਰਤਾ ਦੇਣਗੇ ਸਾਰੇ, ਕੱਲ ਨੂੰ ਵਰਤਾ।
ਕੱਲ ਨੂੰ ਵਰਤਾ ਦੇਣਗੇ ਜੀ।
ਹਾਂ ਜੀ, ਅੱਜ ਸਟਾਕ ਉਹ ਉੱਥੇ ਆਈ ਜਾਂਦਾ ਚੱਕ ਕਮੇਟੀ ਵਾਲੇ ਨੇ ਸਾਂਭ ਸਾਂਭ ਰੱਖ ਕੇ ਕੱਲ ਨੂੰ ਉੱਥੇ ਸਾਰੀ ਵਰਤਾ ਦੇਣਗੇ ਬਸ।
ਹਾਂ,
ਕੱਲ ਨੂੰ ਇੱਕ ਵਜੇ ਤੋਂ ਡੇਢ ਵਜੇ ਤੋਂ ਬਾਅਦ ਬਾਅਦ ਬਸ ਬਸ ਸ਼ਰਾਬ ਚੱਲ ਪੈਂਦੀ ਹੈ।
ਫਿਰ ਲਾ ਤੇ ਜੀ ਅਸੀਂ ਜੁੱਤੇ ਮਿੱਤਰੋ, ਹੁਣ ਸਕਦੇ ਆ ਪ੍ਰਸਾਦਾ।
ਆ ਜਾਓ।
ਨਾਲੇ ਜਲੇਬੀ ਜੱਪਾ ਖਾਵਾਂਗੇ।
ਆ ਜਾ ਪ੍ਰੀਤ, ਚੱਲ
ਭਾਂਡੇ ਲੈ ਲਾ।
ਚਾਚੇ ਨੂੰ ਕਿਹਾ, ਮੈਂ ਕਿਹਾ ਚਾਚਾ ਬਾਟੀਆਂ ਹੀ ਲੈ ਲਾ, ਬਾਟੀਆਂ 'ਚ ਹੀ ਪੀਵਾਂਗੇ ਚਾਹ ਤਾਂ ਫਿਰ।
ਕਿੱਥੇ ਕਿਹੜੀ ਸਾਈਡ ਬੈਠੇਗਾ?
ਓਹੋ, ਆਇਆ ਉਹ ਉਧਰ ਚੱਲਦੇ ਆ ਮਿੱਤਰੋ, ਫਿਰ ਆਪਾਂ ਲਾ ਕੇ ਹੀ ਲੰਗਰ ਛਕਣਾ।
ਚਾਚਾ ਕਹਿੰਦਾ ਐਂ ਕਰ ਲਾ।
ਚਮਚਾ ਹੈਗਾ? ਚਮਚਾ ਲਿਆਉਣਾ ਸੀ ਉਥੋਂ।
ਚੱਲ ਆ ਜਾ ਬੁਰਕੀ, ਆ ਜਾ। ਦੋ ਚਮਚੇ ਲਿਆ।
ਉਧਰ ਹੀ ਬੈਠਾ ਬੰਦਿਆਂ ਬਣੇ ਆਪਣੇ ਬਣੇ। ਬੈਠਣ ਨੂੰ ਦੇਖੋ ਦਰਸ਼ਕੋ ਕਿਵੇਂ ਬਣਾਇਆ ਹੋਇਆ ਹੈ ਚਾਚਾ, ਬੈਠਣ ਨੂੰ ਦੇਖੋ ਕਿਵੇਂ ਪੱਕਾ ਹੀ ਕਰਿਆ ਹੋਇਆ ਕੰਮ ਆ।
ਅੱਗੇ ਲੰਘਣਾ ਜੀ ਅੱਗੇ। ਗਾਹਾਂ ਬਾਈ ਤੂੰ
ਉਹ ਤੇਰੇ ਹੈ ਚਾਚਾ, ਬੈਠਣ ਨੂੰ ਦੇਖ ਕਿੰਨਾ ਵਧੀਆ ਬਣਾਇਆ ਹੋਇਆ। ਇਹ ਵੀ ਪਾਵਾਂਗੇ ਬਲੌਗ 'ਚ।
ਹੋਰ ਹੋਰ ਉਰੇ ਆ ਓਏ।
ਆਹ ਦੇਖੋ ਮਿੱਤਰੋ, ਬੈਠਣ ਨੂੰ ਕਿੰਨਾ ਸੋਹਣਾ ਬਣਾਇਆ ਹੋਇਆ। ਐਸ ਲੋਟ ਐ ਇਹ ਕੱਲਾ ਐ ਨਹੀਂ ਵੀ ਐ ਬੰਦੇ ਤੋਂ ਬੈਠਿਆ ਜਾਵੇ, ਉਹਦੇ ਇੱਟਾਂ ਲਾ ਕੇ ਉਹ ਤੁਰ ਤੱਕ ਐਂ ਬਣਾਇਆ ਹੋਇਆ
ਵਾਹ ਜੀ
ਬੈਠਣ ਨੂੰ। ਹੈ ਚਾਚਾ, ਕਿਆ ਬਾਤ ਆ ਯਾਰ, ਬੈਠਣ ਨੂੰ ਕਿੰਨਾ ਵਧੀਆ। ਕਰੋ ਚੈੱਕ ਦਰਸ਼ਕੋ।
ਬਣੇ ਆ ਪੂਰੇ।
ਨਾਲੇ ਸਕੇ ਪ੍ਰਸਾਦੇ ਦਰਸ਼ਕੋ, ਨਾਲੇ ਖਾਧੀ ਜਲੇਬੀ ਚਾਹ ਨਾਲ।
ਪਰ ਯਾਰ ਭੋਗ ਪਾ ਕੇ ਸ਼ਰਾਬ ਚੜਦੀ ਆ, ਪਹਿਲੀ ਦਫਾ ਦੇਖਿਆ ਹਨਾ।
ਹੁਣ ਦੱਸ ਬਾਪੂ ਕਿਵੇਂ ਆ ਜੀ ਕੱਲ ਨੂੰ?
ਇੱਧਰ ਦੱਸ ਦੇ, ਬਣਾ ਦੇ ਵੀਡੀਓ ਬਣਾ ਦੇ।
ਕਿਵੇਂ ਬਾਪੂ ਸਾਰੀ ਜਾਣ?
ਕੱਲ੍ਹ ਨੂੰ ਮੇਲਾ
ਕੱਲ ਨੂੰ ਤਾਂ ਬੰਦੇ ਬੁੜੀਆਂ ਆਈ ਚੱਲੂਗਾ ਹਨਾ ਜੀ?
ਐਂ ਚੱਲੂ, ਪਰਸੋਂ ਨੂੰ ਵੀ ਬਾਰਾਂ ਵਜੇ ਐਂ ਚੱਲੂ।
ਪਰਸੋਂ ਨੂੰ ਬਾਰਾਂ ਵਜੇ ਤੱਕ ਆਈ ਚੱਲੂ।
ਜਦੋਂ ਬਾਰਾਂ ਵੱਜ ਗਏ ਉਦੋਂ ਬਾਅਦ ਫਿਰ ਬੁੜੀਆਂ ਬੰਦ, ਪੰਜ ਰਤਨੀ ਦਾ ਭੋਗ ਬਾਬਿਆਂ ਦਾ ਬੰਦਿਆਂ ਨੂੰ।
ਹਾਂ, ਅੱਛਾ ਜੀ, ਫਿਰ ਬੰਦਿਆਂ ਦਾ
ਹਾਂ, ਅੱਠ ਨੇ ਫਿਰ ਘੋਲ ਖੇਡ।
ਇੱਕ ਐਂ ਕਹਿੰਦੇ ਨੇ ਕੱਲ ਨੂੰ, ਕਹਿੰਦੇ ਜੀ ਨਾਲੇ ਬੁੜੀਆਂ ਦਾ ਉਦੋਂ ਬਾਅਦ ਬੰਦੇ ਨਹੀਂ ਆ ਸਕਦੇ ਹੁੰਦੇ ਬਾਰਾਂ ਵਜੇ ਤੱਕ,
ਨਾ ਪਰਸੋਂ ਨੂੰ ਆਈ ਉਹ
ਉਹ ਪਰਸੋਂ ਨੂੰ ਆਇਆ, ਕੱਲ੍ਹ ਨੂੰ ਆਉਣਗੇ।
ਪਰਸੋਂ ਨੂੰ ਬਾਰਾਂ ਵਜੇ ਤੱਕ। ਅੱਛਾ
ਕੱਲ੍ਹ ਨੂੰ ਤਾਂ ਮੇਲਾ ਹੈ, ਕੱਲ੍ਹ ਨੂੰ ਤਾਂ ਮੇਲਾ
ਕੱਲ ਦਾ ਮੇਲਾ।
ਅੱਛਾ ਜੀ,
ਫੇਰ ਕੋਲ।
ਮਤਲਬ ਗਾਂਹ ਵਾਸਤੇ ਕਹੇ ਵੀ ਤੁਸੀਂ ਮਤਲਬ ਯਾਦ ਰੱਖਣਾ ਸੋਲਾਂ ਨੂੰ ਨਹੀਂ ਆਉਣਾ, ਮਤਲਬ ਸੋਲਾਂ ਹੀ ਪ੍ਰੋਗਰਾਮ ਚੱਲ ਰਿਹਾ, ਬਾਕੀ ਤਾਂ ਚੌਦਾਂ ਪੰਦਰਾਂ ਤੇਰਾਂ ਆਇਆ ਐਂ ਚੱਲੀ ਜਾਊਗਾ, ਤਿੰਨ ਚਾਰ ਦਿਨ ਹੀ ਚੱਲਦਾ ਇਹ।
ਅੱਛਾ ਜੀ,
ਇਹ ਉਦੋਂ ਜ਼ਮੀਨ ਦੀ ਬੋਲੀ ਹੁੰਦੀ ਹੁੰਦੀ ਆ, ਲਾਸਟ ਦਿਨ ਹੁੰਦਾ ਘੋਲ।
ਹਾਂਜੀ।
ਉਦਾਂ ਘੋਲ ਹੋਣਗੇ, ਉਦਾਂ ਹੀ ਪਕੌੜਿਆਂ ਦਾ ਜੱਗ।
ਸੋਲਾਂ ਤਰੀਕ ਨੂੰ ਮੇਲਾ ਉਹ ਠੇਕਾ ਚੜ੍ਹਨਾ ਹੈਗਾ ਸੋਲਾਂ।
ਠੇਕਾ ਵਾਹਣ ਦਾ ਜੀ ਜਿਹੜਾ ਜ਼ਮੀਨ ਆ ਉਹਦਾ ਸੋਲਾਂ ਤਰੀਕ ਨੂੰ ਜੀ।
ਹਾਂ ਵਾਹਨ ਦਾ, ਹਾਂ ਵਾਹਨ ਹੈ ਨਾ।
ਅੱਛਾ ਜੀ,
ਉਸ ਤੋਂ ਬਾਅਦ ਫਿਰ ਬਾਬਿਆਂ ਦਾ ਭੋਗ ਭੋਗ ਚੱਲ ਪੈਂਦਾ ਹੈਗਾ।
ਅੱਛਾ ਜੀ,
ਬਾਰਾਂ ਵਜੇ ਤੋਂ ਬਾਅਦ
ਠੀਕ ਹੈ ਜੀ, ਠੀਕ।
ਭਾਈ ਰਾਜੋ ਰੇ।
ਆ ਜਾ ਫਿਰ ਚਾਚਾ। ਚੱਲ ਐਂ ਭਰਦਾ ਮਿੱਤਰੋ ਮੇਲਾ ਇੱਥੇ ਫਿਰ।
ਦੁਕਾਨਾਂ ਪੂਰੀਆਂ ਸਜੀਆਂ ਹੋਈਆਂ ਨੇ ਜੀ।
ਆ ਜਾ। ਐਂ ਚੱਲਦਾ ਬਾਈ ਮੇਲਾ ਇੱਥੇ ਮਿੱਤਰੋ, ਜਿਹੜੀ ਗੱਲ ਆ ਪੂਰਾ ਭਰਦਾ, ਉਹ ਦੂਰ ਤੱਕ ਦੁਕਾਨਾਂ ਹੀ ਦੁਕਾਨਾਂ ਨੇ ਬਾਈ, ਜਿਹੜੀ ਗੱਲ ਆ।
ਪੂਰਾ ਭਰਦਾ ਮੇਲਾ ਦਰਸ਼ਕੋ।
ਜਾਣਕਾਰੀ ਜ਼ਰੂਰੀ ਹੈ।
ਇਹ ਆ ਬਾਜ਼ਾਰ ਬਈ, ਪੂਰਾ ਭਰਦਾ।
ਪੂਰਾ ਜੀ ਪੂਰਾ ਪੂਰਾ ਬਾਜ਼ਾਰ ਬਹੁਤ ਭਰਿਆ।
ਚਲਿਏ ਜੀ ਫਿਰ।
ਹਾਂਜੀ ਹਾਂਜੀ, ਵਾਹ ਜੀ ਵਾਹ।
ਅੱਛਾ ਜੀ, ਟੇਕਿਆ ਮਿੱਤਰੋ ਮੱਥਾ, ਹੁਣ ਚੱਲੇ ਆ ਮੇਰਾ ਆਪਾਂ ਪਿੰਡ ਆ।
ਹੋਰ ਹਾਂਜੀ ਹਾਂ, ਦੇਖਦੀ ਹੈ ਮੱਥਾ।
ਹਾਂ ਬਸ
ਆ ਜਾਓ ਜੀ, ਲਓ ਲਓ, ਸੁੱਖ ਸ਼ਾਂਤੀ। ਹਾਂਜੀ
ਆ ਗਏ ਮਿੱਤਰੋ ਆਪਾਂ ਆਪਣੀ ਗੱਡੀ ਕੋਲੇ।
ਹਾਂਜੀ
ਚਲੋ ਜੀ ਚਾਚਾ ਜੀ। ਦਰਸ਼ਕੋ ਚਾਚੇ ਦਾ ਇੱਥੇ ਨਾਨਕੇ ਸੀ। ਚਾਚਾ ਦੇ ਦਰਸ਼ਕਾਂ ਨੂੰ ਜਾਣਕਾਰੀ।
ਹਾਂ, ਆਪਣਾ ਨਾਨਕਾ ਪਿੰਡ ਸੀ ਬਾਈ ਉਰੇ, ਨਾਨਾ ਜੀ ਸੂਬੇਦਾਰ ਸੀਗੇ।
ਸੂਬੇਦਾਰ ਸੀ। ਨਾਂ ਕੀ ਸੀ ਚਾਚਾ ਨਾਨਾ ਜੀ ਦਾ?
ਹਾਂ ਹਾਂ ਹਾਂ,
ਨਾਂ ਕੀ ਸੀ?
ਜੋਰਾ ਸਿੰਘ, ਜੋਰਾ ਸਿੰਘ ਸੂਬੇਦਾਰ।
ਜੋਰਾ ਸਿੰਘ, ਸੂਬੇਦਾਰ ਜੋਰਾ ਸਿੰਘ।
ਹਾਂਜੀ,
ਅੱਛਾ ਜੀ। ਇੱਥੇ ਆਪਣਾ ਵਾਹਣ ਵੀ ਸੀ ਹੈਂ ਚਾਚਾ?
ਆਏ ਇੱਥੋਂ ਆਪਾਂ ਹਾਂ ਹਾਂ, ਹੋਰ ਬਾਹਰ ਸੀ ਦਸ ਕਿੱਲੇ, ਉਹ ਤੁਹਾਨੂੰ ਦ- ਦਰਸ਼ਕਾਂ ਨੂੰ ਦਿਖਾਵਾਂਗੇ ਆਪਾਂ
ਜ਼ਮੀਨ ਦੱਸ ਕੇ ਦਰਸ਼ਕੋ ਦਿਖਾਉਣੇ ਤੁਹਾਨੂੰ ਉਹ ਐ ਨੂੰ ਮੁੜ ਕੇ ਜੀ ਇਧਰੋਂ ਤੁਹਾਨੂੰ ਉਹ ਦਿਖਾਉਣ ਹੀ ਜਾਂਦੇ ਆ ਸਪੈਸ਼ਲ ਵੀ ਚਾਚਾ ਜੀ ਦਾ ਬਾਣ।
ਹੁਣ ਬਜ਼ੁਰਗ ਤੇ।
ਅਗਲਾ ਕਹਿ ਦਿੰਦਾ ਨਾ ਉਹੀ ਨਾ ਕਹੀ ਜਾਂਦੇ ਹੋ ਭਗਾਈ ਭਗਾਈ ਨਹੀਂ, ਜੋ ਕਹਾਂਗੇ ਸੱਚ ਹੀ ਕਹਾਂਗੇ ਦਰਸ਼ਕੋ, ਝੂਠ ਨਹੀਂ।
ਹਾਂ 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 ਹਾਂ। ਮੰਮੀ ਹੁਣੀਆਂ ਦੋਨੇ ਭੈਣਾਂ ਸੀਗੀਆਂ,
ਸਕੀਆਂ ਭੈਣਾਂ ਚਾਚਾ
ਸਕੀਆਂ ਭੈਣਾਂ ਸੀਗੀਆਂ ਦੋ। ਹਾਂ, ਨਾ ਨਾ, ਇੱਕ ਮਾਸੀ ਠੀਕਰੀਵਾਲ ਸੀਗੀ, ਔਰ ਦੋ ਭੈਣਾਂ ਭੈਣਾਂ ਸੀ ਇਹ,
ਇੱਥੇ? ਇੱਕ ਇੱਕ ਮਾਸੀ ਕਿੱਥੇ? ਅੱਛਾ ਅੱਛਾ, ਇੱਕ ਠੀਕਰੀ ਵਾਲ ਸੀ, ਇੱਕ ਆਪਣੇ ਧਨੌਲੇ ਸੀ।
ਇੱਕ ਠੀਕਰੀਵਾਲ ਸੀ, ਹਾਂ, ਇੱਕ ਆਪਣੇ ਧਨੌਲੇ ਸੀ।
ਚਾਚਾ ਉਦੋਂ ਬਾਅਦ ਨਹੀਂ ਗਿਆ ਫਿਰ
ਨਾ
ਉਥੇ ਮਾਸੀ ਕੋਲੇ?
ਨਾ, ਮਾਸੀ ਕੋਲੇ ਕਿਹੜਾ ਗਏ ਸੀਗੇ। ਆ ਇੱਥੋਂ ਆਹ ਵੀ ਕੱਢ ਲੈਂਦਾ ਆਪਾਂ, ਚੱਲ ਚੱਲ ਆਈ ਚੱਲ, ਆਹ ਵੀ ਹੀ ਕੱਢ ਲੈਣਾ ਸੀ।
ਹਾਂ, ਘਰ ਘਰ ਕਿੱਥੇ ਸੀ ਚਾਚਾ?
ਘਰ ਵੀ ਮੈਂ ਤੈਨੂੰ ਦੱਸ ਦਿੰਦਾ।
ਇਹ ਆ ਦਰਸ਼ਕੋ ਫਰਵਾਹੀ ਪਿੰਡ ਗੁਲਾਬ ਸਿੱਧੂ ਵਾਲਾ। ਇੱਥੇ ਚਾਚੇ ਦੇ ਨਾਨਕੇ ਸੀ ਜੀ, ਫਿਕਰ ਚਾਚਾ ਜੀ ਦੀ।
ਗੁਲਾਬ ਸਿੱਧੂ। ਹਾਂ, ਹਾਂ, ਡੇਰੇ ਨੀ ਫਿਰਨੀ ਇੱਧਰ ਆਏ ਚੱਲਾਂਗੇ ਖੇਤ ਨੂੰ।
ਆਹ ਤਾਂ ਊਂ ਆ ਕੋਈ ਹਨਾ। ਸਾਡੇ ਆਹ ਪਿੰਡ ਦਾ ਕੀ ਹੈ ਚਾਚਾ? ਦਬਕਾ ਦਬਕਾ ਜਿਹਾ ਬਣਿਆ ਹੋਇਆ ਆਹ ਦਰਵਾਜ਼ਾ ਪਿੰਡ ਦਾ ਨਾ, ਫਰਵਾਹੀ ਪਿੰਡ ਦਾ।
ਕਿਹੜਾ ਦਰਵਾਜ਼ਾ? ਦਰਵਾਜ਼ਾ ਦਰਵਾਜ਼ਾ ਦਰਵਾਜ਼ਾ। ਹਾਂ, ਜਾਂਦੀ ਹੈ ਟ੍ਰੈਂਡਡ ਫੈਕਟਰੀ ਨੂੰ ਜਿਹੜੀ ਕੱਸੀ ਜਾਂਦੀ ਹੈ, ਉਹ ਕੱਸੀ ਹੈ ਇਹ, ਉਹ ਕੱਸੀ ਹੈ।
ਹਾਂ ਉਹ ਹੈ, ਇਹ ਟਰਾਈਡੈਂਟ ਨੂੰ ਜਾਂਦੀ ਹੈ ਜੀ ਇਹ
ਹਾਂ ਹਾਂ,
ਕੱਸੀ ਮਿੱਤਰੋ।
ਇੱਕ ਤਾਂ ਉਹ ਆ ਗਈ, ਇੱਕ ਆ ਗਈ, ਇੱਥੇ ਖੜਾ ਆ ਸੀ। ਦੇਖ ਆਲੂ ਵਾਲਾ ਟੱਕ,
ਚਲੋ
ਉਹ ਹੋਰ ਸਿੱਖੇ ਵਾਲਾ, ਸਿੱਖ ਵਾਲਾ।
ਆਹ ਸੂਆ ਆ ਗਿਆ ਮਿੱਤਰੋ ਸੇਖੇ ਵਾਲਾ।
ਹਾਂ ਜੀ, ਸੇਖਾ ਰੋਡ ਵਾਲਾ ਸੂਆ ਗਿਆ।
ਠੀਕ ਹੈ, ਬਹੁਤ ਜਾਂਦਾ ਟਰਾਈਡੈਂਟ ਚ ਜਾਂਦਾ ਜਾਂ ਗਾਹਾਂ ਇਹ? ਹਾਂ,
ਇਹ ਇਹ ਤੇ ਇਹ ਜਾਂਦਾਗਾ ਆਪਣਾ ਇਹ ਆੜੇ ਦੀ ਆੜੇ ਵਗ ਜਾਂਦਾ, ਆੜੇ ਜਾਂਦਾ।
ਇਹ ਹੰਡਾਏ ਵਗ ਜਾਂਦਾ, ਹੰਡਾਏ ਜਾਂਦਾ।
ਹਾਂ ਹਾਂ, ਫਿਰ ਆ।
ਉਹ ਰਹਿ ਗਿਆ ਗੁਰੂ ਘਰ ਮਿੱਤਰੋ ਫਰਵਾਹੀ ਪਿੰਡ ਦਾ, ਕਰੋ ਚੈੱਕ।
ਹਾਂ ਜੀ ਹਾਂ ਹਾਂ, ਇੱਕ ਆ ਜਾਓ।
ਠੀਕ ਹੈ, ਆ ਆ ਰਾਹ ਆਉਂਦਾ ਆ ਸੀ ਮਿੱਤਰੋ। ਆਹ ਆਹ ਆਲੂ ਵਾਲਾ ਚਾਚਾ, ਆਹ ਆਲੂ ਵਾਲਾ ਸੀ ਜੀ ਚਾਚੇ ਦਾ, ਸੂਏ ਦੇ ਉੱਪਰ ਜਮਾ ਨਾਲ ਜਿਵੇਂ ਬਸ ਆਏ ਆ ਜੀ ਟੱਕ।
ਆ ਖੇਤ ਆਪਣਾ ਖੇਤ ਆਲੂ ਵਾਲਾ। ਹਾਂ, ਸੂਏ ਦੇ ਉੱਪਰ ਆ ਦੇਖ
ਇਹ ਕਿੰਨੇ ਕਿੰਨੇ ਕਿੱਲਿਆਂ ਦਾ ਸੀ ਚਾਚਾ ਇਹ?
ਦਸ ਕਿੱਲਿਆਂ ਦਾ।
ਦਸ ਕਿੱਲਿਆਂ ਦਾ ਟੱਕ ਸੀ ਦਰਸ਼ਕੋ ਇਹ।
ਆ ਪ੍ਰੀਤ, ਉਹ ਕੱਸੀ ਆ ਗਈ, ਉਹ ਕੱਸੀ ਆ ਗਈ, ਇੱਕ ਇੱਕ ਉਹ ਕੱਸੀ ਆ ਗਈ।
ਹਾਂ, ਇੱਕ ਉਹ ਕੱਸੀ ਜਾਂਦੀ ਹੈ ਜੀ।
ਨਾਲ ਹੀ।
ਕਿਆ ਬਾਤ ਚਾਚਾ। ਇੱਕ ਉਹ ਇੱਕ ਉਹ ਕੱਸੀ, ਉਹ ਦੇਖੋ ਦਰਸ਼ਕੋ ਕੱਸੀ ਹੈ, ਤੁਹਾਨੂੰ ਦਿਖਾ ਦਈਏ।
ਅੱਛਾ, ਆਹ ਸੂਆ ਆ ਗਿਆ। ਹਾਂ ਹਾਂ, ਜਿਹੜੀ ਉਹ ਆਪਣੇ ਹਾਂ ਉਹ ਅੱਛਾ ਉਹਦੇ ਵਿੱਚ ਜਾਂਦੀ ਹੈ, ਬਰਨਾਲੇ 'ਚ ਨਹੀਂ ਜਾਂਦੀ?
ਆਹ ਸੂਆ ਇੱਕ ਉਧਰ, ਹਾਂ ਉਹ ਜਾਂਦੀ ਹੈ ਬਰਨਾਲੇ, ਉਹ ਬਰਨਾਲੇ ਵੀ ਦੀ, ਹਾਂ ਜਿਹੜੀ ਜਾਂਦੀ ਹੈ ਜੀ।
ਬਰਨਾਲੇ ਦੀ ਵਿਧੀ ਜਿਹੜੀ ਉਹ ਉਹ ਬਰਨਾਲੇ ਜਾਂਦੀ ਹੈ। ਹਾਂ, ਗਾਂਧਾ ਸਿੰਘ ਸਕੂਲ ਦੇ ਲਵੇ ਦੀ ਜਾਂਦੀ ਹੈ ਜਿਹੜੀ ਪਹਿਲੀ ਸਾਈਡ।
ਹਾਂ ਉਹ ਆ, ਉਹ ਆ ਜੀ ਉਹ ਕੱਸੀ।
ਹਾਂ, ਉਹ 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 ਕੱਸੀ ਹੈ, ਉਹ ਕੱਸੀ ਤੇ ਹੈ। ਆ ਆਪਣਾ ਉਹ ਕੱਸੀ ਦੇ ਨਾਲ ਲੱਗ ਜਾਂਦਾ ਬਿਲਕੁਲ।
ਹਾਂ
ਆ ਆਲੂ ਆਲੂ ਵਾਲਾ ਸਾਰਾ ਆਪਣਾ ਟੱਕਾ ਹੈ।
ਹਾਂ, ਓਏ ਹਾਏ ਹਾਏ, ਦਸ ਕਿੱਲੇ ਦੀ ਚਾਚਾ ਹੈ ਓਏ, ਕਿਆ ਝੋਟੇ ਦਾ ਸਿਰੀ ਸੀ ਯਾਰ।
ਦਸ ਕਿੱਲੇ ਛੋਟੇ ਦਸ ਕਰ। ਆ ਦੇਖ ਸੂਆ ਦਾ ਉੱਪਰ
ਐ ਝੂਠ ਨਹੀਂ ਦਰਸ਼ਕੋ, ਦੇਖੋ ਤੁਸੀਂ ਕਹੋਗੇ ਐ ਜਮਾ। ਉਹ ਉਹ ਮੋਟਰ ਸੀ ਚਾਚਾ, ਮੋਟਰ ਕਿਹੜੇ?
ਅੱਬਾ ਹਾਂ ਦੇਖ ਜਮਾ ਵਿੱਚ ਬਿਲਕੁਲ ਹੀ।
ਉਹ ਮੋਟਰ ਸੀ ਜੀ, ਆਹ ਮੋਟਰ ਸੀ।
ਇੱਥੋਂ ਦਸ ਕਿੱਲਿਆਂ ਦਾ ਇੱਧਰ ਨੂੰ ਦੇਖ ਕੇ ਦੇਖ ਪ੍ਰੀਤ ਨੂੰ ਇੱਥੋਂ ਆ ਕੇ ਉਰੋਂ ਉਰੋਂ ਆ ਦੇਖ ਤਾਂ ਲੈ, ਇੱਥੋਂ ਆ ਉਰੋਂ।
ਹਾਂ ਹਾਂ, ਕਿੰਨੇ ਟਾਈਮ ਦੀ ਸੀ ਗੱਲ ਚਾਚਾ ਇਹ? ਕਦੋਂ ਕਿੰਨੇ ਟਾਈਮ ਦੀ ਆ? ਉਹਦਾ ਨਿਆਣਾ ਹੁੰਦਾ ਸੀ ਤੂੰ ਹਨਾ?
ਹਾਂ, ਇਹ ਹੋ ਗਏ ਜੀ।
ਇਹ ਨਾਨਕਿਆਂ ਦਾ ਜੀ, ਚਾਚੇ ਦਾ ਨਾਨਕਿਆਂ ਦਾ ਵਾਹਣ ਦੀ ਮਿੱਤਰੋ ਇਹ।
ਹਾਂ ਜੀ ਹਾਂ,
ਮੇਰੇ ਮਾ ਚਾਚੇ ਦੀ ਚਾਚੇ ਦੀ ਮੰਮੀ ਵਰਗੀਆਂ ਭੈਣਾਂ ਹੀ ਦੀ ਜੀ ਦੋ।
ਇੱਥੋਂ ਮਾਰੋ ਪ੍ਰੀਤ, ਆ ਸੀ ਆ ਦੇਖੋ ਉਹ ਜਮਾ ਕੱਸੀ ਤੇ ਆ ਬਾ ਆਲੂ ਆਲੂ ਵਾਲਾ ਆਪਣਾ, ਆਲੂ ਵਾਲਾ ਸਾਰਾ ਆਪਣਾ।
ਹਾਂ ਹਾਂ ਹਾਂ, ਆਲੂ ਆਲੂ ਵਾਲਾ ਦਸ ਕਿੱਲਿਆਂ ਦਾ ਟੱਕ ਦੀ ਜੀ ਇਹ। ਠੀਕ ਹੈ ਦਰਸ਼ਕੋ, ਚਾਚੇ ਵਰਗੇ ਦੀ ਮੰਮੀ ਵਰਗੀਆਂ ਦੋ ਭੈਣਾਂ ਦੀ, ਇੱਕ ਚਾਚਾ ਠੀਕਰੀ ਵਾਲਾ, ਇੱਕ
ਇੱਕ ਠਿਕਰੀ ਵਾਲਾ ਸੀ,
ਇੱਕ ਆਪਣੇ ਪਿੰਡ ਧਨੌਲੇ ਜੀ।
ਭੈਣਾਂ ਭੈਣਾਂ ਦੀ।
ਆ ਟੱਕ
ਨਾਨਾ ਸੀ ਚਾਚਾ ਜੀ ਦਾ
ਸੂਬੇਦਾਰ ਸੀਗਾ ਜੋਰਾ ਸਿੰਘ ਸੂਬੇਦਾਰ।
ਜੋਰਾ ਸਿੰਘ ਸੂਬੇਦਾਰ ਜੀ।
ਹਾਂਜੀ
ਫਰਵਾਹੀ ਚ ਲੋਕ ਜਾਣਦੇ ਹੋਣਗੇ ਜਿਹੜੇ ਹੁਣ।
ਹਾਂ ਜੀ ਹਾਂ ਜੀ, ਹੁਣ ਤੁਹਾਨੂੰ ਘਰ ਦਿਖਾਵਾਂਗੇ।
ਹਾਂ ਘਰ ਵੀ ਦਿਖਾਵਾਂ ਦਰਸ਼ਕੋ, ਕਰੋ ਚੈੱਕ।
ਹਾਂ, ਘਰ ਵੀ ਦਿਖਾਵਾਂਗੇ।
ਆਹ ਦੀ ਜੀ ਟੱਕ ਚਾਚਾ ਇਹ ਤਾਂ ਫਿਰ ਉਦੋਂ ਬਾਬੇ ਵਰਗਿਆਂ ਨਹੀਂ ਉਹ ਕਰਤਾ ਜੀ ਹਨਾ।
ਹਾਂਜੀ ਹਾਂ, ਇਹ ਤੱਕ। ਹਾਂ ਹਾਂ ਹਾਂ, ਨਾ ਸੀਗੇ
ਨਿਆਣਾ ਦੀ ਤੂੰ, ਨਿਆਣਾ ਦੀ ਜੀ ਚਾਚਾ, ਬਾਬੇ ਵਰਗਿਆਂ ਨਹੀਂ ਬਸ ਦੇ ਗਏ ਉਦੋਂ ਪਾਕਾ ਮੂੰਹ ਹੀ ਦੇ ਕੇ।
ਸਾਰਾ ਬਸ।
ਚਾਚਾ ਕਿੰਨਾ ਕੁ ਦੇ ਗਏ ਦੀ ਪੋ ਦੇ?
ਉਹ ਬਸ ਤੇਰਾਂ ਹਜ਼ਾਰ ਨੂੰ ਕਿੱਲੇ ਹੀ ਵੇਚ, ਤੇਰਾਂ ਹਜ਼ਾਰ ਨੂੰ ਕਿੱਲੇ ਹੀ।
ਤੇਰਾਂ ਹਜ਼ਾਰ ਨੂੰ ਕਿੱਲਾ ਜੀ।
ਜਿਹੜੇ ਜੇ ਇਸ ਇਸ ਵਕਤ ਵਾਹਣ ਦਾ ਡੇਢ ਕਰੋੜ ਰੁਪਈਆ ਰੇਟ ਹੈ ਇਹਦਾ ਕਿੱਲੇ ਦਾ, ਆਹ ਵਾਹਣ ਦਾ ਹੁਣ
ਦੇਖ ਓਹੋ, ਦੇਖੋ ਜੀ ਸਮੇਂ ਸਮੇਂ ਦੀ ਗੱਲ ਆ ਦਰਸ਼ਕੋ, ਕਰੋ ਚੈੱਕ।
ਖੈਰ ਬੰਦੇ ਦਾ।
ਹਾਂ ਜੀ ਮਿੱਤਰੋ, ਘੋੜੇ ਦਾ ਸਟੈਚੂ ਲੱਗਿਆ ਹੋਇਆ ਇੱਥੇ।
ਹੂੰ ਹਾਂ, ਜੇ ਘਰ ਵੀ ਦਿਖਾਉਣਾ ਤੈਨੂੰ ਦਿਖਾਵਾਂ।
ਐਂ ਚੱਲੀਏ ਸਿੱਧੇ ਚਾਚਾ ਤੇ ਦਿਖਾ ਦੇ ਘਰ ਵੀ ਜਮਾ ਹੀ ਦਿਖਾ ਦਾਂਗੇ ਦਰਸ਼ਕਾਂ ਨੂੰ। ਆ ਨਾ ਮੁੜ ਕੇ ਦੇਖੀ ਜਾਇਆ ਕਰਨਗੇ ਗਿਫਟੀ ਵਰਗੇ ਵੀ ਆ ਮੇਰੇ ਦਾਦੇ ਦਾ ਖੇਤ ਸੀ। ਇਹ ਤਾਂ ਨੈਟ ਤੇ ਪੈ ਗਿਆ, ਨਿਕਲਣਾ ਤਾਂ ਹੈ ਨਹੀਂ।
ਹੋਰ ਅੱਛਾ,
ਹੋਰ ਦੇ ਜਾਣਕਾਰੀ ਫਿਰ। ਹੋਰ ਉਹਦਾ ਸਟੈਚੂ ਵੀ ਲੱਗਿਆ ਹੋਇਆ ਚਾਚਾ ਬਾਹਰ ਨਲੂਏ ਦਾ, ਕਹਿੰਦਾ ਤੂੰ ਸ਼ੇਰ ਦੀਆਂ ਫੜ ਕੇ ਪਾੜ ਦੇ ਜਾ ਤੇ ਵਾਰਸ ਨਲੂਏ ਦਾ।
ਧਾਰਮਿਕ ਸੰਸਥਾ ਉਰੇ ਦੀ ਆ ਇੱਥੇ, ਆ ਦੇਖ ਇੱਥੇ। ਹਾਂ ਦੇਖ ਦੇਖ ਆ ਇੱਥੇ ਸਿਵਤ ਵਾਲਾ, ਸਿਵਤ ਵਾਲਾ ਆ ਗਿਆ ਜੀ।
ਆਹ ਸਿਫਤ ਵਾਲਾ ਜੀ ਪਿੰਡ ਫਰਵਾਹੀ ਦਾ।
ਹਾਂ, ਕੈਂਚੀ ਦਾ ਪਿੰਡ ਸੁਪਰਵਾਈ ਦਾ। ਹਾਂ ਦੇਖੋ ਪੁਆਇੰਟ ਕਿੰਨੇ ਸੋਹਣੇ ਬਣਾਏ ਪਏ ਨੇ ਉਰੇ।
ਹੋਰ ਸਹੀ ਗੱਲ ਆ।
ਦਰਖਤ ਦਰਖਤ ਪੂਰੇ ਵਧੀਆ ਲੱਗੇ ਹੋਏ ਨੇ ਜੀ ਇੱਥੇ, ਬੂਟੇ, ਖੂਬਸੂਰਤ ਪਿੰਡ ਆ ਪੂਰਾ।
ਤੇ
ਪੂਰੀ ਗੱਲਬਾਤ ਆ ਜੀ ਪਿੰਡ ਦੀ, ਐਸੀ ਵੈਸੀ ਗੱਲ ਨਹੀਂ।
ਕਿਹੜਾ
ਹਾਂ ਜੀ, ਇਹਦੇ ਨਾਲ ਗੇਟ ਆ ਜਿਹੜਾ।
ਜਿਹੜਾ ਪਹਿਲਾ ਗੇਟ ਹੈ?
ਹਾਂ ਹਾਂ ਦੇਖ।
ਆਹ ਘਰ ਸੀ ਜੀ ਚਾਚੇ ਕਾ ਜਿਹੜਾ ਪਹਿਲਾ ਗੇਟ ਹੈ।
ਹਾਂ, ਜੇ ਤੁਰ ਕੇ ਜਾ ਕੇ ਬਣਾਉਣਾ ਤਾਂ ਉੱਥੇ ਬਣਾਉਣੀ ਉਰੇ ਬਸ।
ਬਣਾ ਦੇ ਉਹ
ਆਹ ਗੇਟ ਸੀ ਖੜਦਾ, ਮੈਂ ਦਿਖਾਈ ਦਿੰਦਾ ਫਿਰ। ਆ ਸੀ ਮਿੱਤਰੋ ਫਰਵਾਹੀ ਦਾ ਪ੍ਰਾਚੀਨ ਸ਼ਿਵ ਮੰਦਰ, ਸ਼ਿਵ ਮੰਦਰ ਦੇ ਨਾਲ ਜਮਾ ਆਏ ਸੀ।
ਤੇ ਆ ਜਾ ਇੱਥੇ ਆ ਦੇ।
ਆਹ ਪਹਿਲੇ ਹੀ ਘਰ ਸੀ ਚਾਚੇ ਦਾ।
ਹਾਂ, ਉਹ ਪਹਿਲਾਂ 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 ਹਾਂ ਆਈ ਹੋਈ।
ਆਹ ਸੀ ਚਾਚਾ, ਇੱਕ ਤਾਂ ਆਹ ਗੇਟ ਆ। ਹਾਂ, ਆਹ ਘਰ ਸੀ ਜੀ ਚਾਚੇ ਦਾ।
ਹਾਂ, ਆਇਆ ਕਹਾਂ ਤੋਂ ਮੁੜਿਆ
ਆ ਇੱਧਰ ਸ਼ਿਵ ਮੰਦਰ ਆ ਗਿਆ ਜੀ, ਸ਼ਿਵ ਮੰਦਰ ਦੇ ਨਾਲ ਆਹ ਗਲੀ ਸੀ, ਗਲੀ 'ਚ ਆਹ ਪਹਿਲੇ ਹੀ ਘਰ ਸੀ।
ਆ ਦੇਖ ਮੰਦ ਹਾਂ, ਔਰ ਮੰਦਰ ਦਾ ਪਹਿਲਾਂ ਘਰ ਗੇਟ ਦਾ ਦੇਖੋ।
ਆਹ ਟੈਂਕੀ ਵਾਲਾ
ਹਾਂ ਹਾਂ, ਦੇਖ ਆ ਆ ਇੱਧਰ ਗੁਰਦੁਆਰਾ ਨਾਲ ਹੀ ਗੁਰਦੁਆਰਾ ਦੇਖੋ ਨਾਲ ਹੀ।
ਚੱਕੋ ਮਿੱਤਰੋ, ਆਹ ਸੀ ਲੈ ਜਮਾ ਸਾਹਮਣੇ। ਇੱਧਰ ਗੁਰਦੁਆਰਾ ਸਾਹਮਣੇ ਦੇਖੋ ਜੀ, ਕਿਆ ਆਹ ਲਵੇ ਘਰ ਸੀ।
ਤੇ ਹਾਂ ਇੱਥੇ, ਹਾਂ ਹਾਂ, ਮੇਰੀ ਮੰਮੀ ਹੁਣੀ ਇੱਥੋਂ ਦੀ, ਮਤਲਬ ਮੇਰੀ ਮਾਂ ਦੋਨੇ ਇੱਥੇ ਇੱਥੇ ਸਕੂਲ ਤੇ ਇੱਥੇ ਸਕੂਲ ਤੇ ਜਾਂਦੀਆਂ ਨਾਲ ਹੀ।
ਇੱਥੇ ਕੱਖ ਲਿਆਉਣੇ ਤੂੰ ਕਹਿੰਦਾ ਮੰਮੀ ਵਰਗੇ। ਕਿਆ ਬਾਤ ਹੈ ਚਾਚਾ। ਇੱਥੇ ਸਕੂਲ ਲਵੇ
ਹਾਂ, ਮੇਰੀ ਮਾਂ ਅੱਠ ਪੜ੍ਹੀ ਵੀ ਸੀ।
ਤੇਰੀ ਬੀਬੀ ਅੱਠ ਪੜ੍ਹੀ ਸੀ।
ਹੋਰ ਹੁਣ ਉਦੋਂ ਸੱਤ ਸਾਲ ਹੋ ਗਏ ਉਦੋਂ।
ਅੱਛਾ ਜੀ, ਕਿਆ ਬਾਤ ਹੈ ਚਾਚਾ।
ਦੇਖ ਉਦੋਂ ਉਦੋਂ ਉਹ ਸੀ।
ਚਾਚਾ ਜੀ ਦੀ ਮੰਮੀ ਅੱਠ ਪੜ੍ਹੀ ਸੀ ਚਾਚਾ।
ਹਾਂ ਹਾਂ, ਦੇਖ ਲੈ, ਦੇਖ ਘਰ ਦੇਖ ਤੂੰ ਰੌਣਕ ਚ ਦੇ ਤੇ ਓਏ।
ਘਰ ਹੋਰ ਆ, ਸਹੀ ਗੱਲ ਆ, ਜਮਾ ਰੌਣਕ ਚ ਪੂਰਾ ਫੁੱਲ ਹੀ ਜੀ, ਕਿਆ ਬਾਤਾਂ।
ਹੈਂ, ਹਾਂ, ਦਰਵਾਜ਼ਾ ਆ ਗੁਰੂ ਘਰ ਦੇਖ ਜਮਾ ਬਿਲਕੁਲ ਨਾਲ।
ਹੋਰ ਆ, ਸਹੀ ਆ, ਹਾਂ ਸਹੀ ਗੱਲ।
ਦੇਖ ਪਾਰਕਿੰਗ ਆ ਗਈ ਲਵੀ। ਦੇਖ
ਦਿਖਾਤਾ ਤੁਹਾਨੂੰ ਚਾਚੇ ਦਾ ਘਰ ਦਿਖਾਤਾ, ਨਾਲੇ ਖੇਤ। ਹੁਣ ਚੱਲੇ ਆ ਜੀ ਆਪਾਂ ਪਿੰਡ ਘਰ ਨੂੰ।
ਦੱਸੋ ਫਿਰ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਫਰਵਾਹੀ ਪਿੰਡ ਦਾ ਮੇਲਾ?
ਆ ਗਿਆ।